1 ਕਰੋੜ ਤੋਂ ਉੱਤੇ ਰਕਮ।
1 ਕਰੋੜ 15 ਲੱਖ ਦਾ ਅਸੀਂ ਇੱਥੇ FRI ਕਰਾਈ ਹੋਈ ਹੈ।
ਅਸੀਂ ਜੀ ਮਹਿਲ ਕਲਾਂ ਪਿੰਡ ਦੇ ਵਿੱਚ ਆਏ ਹੋਏ ਹਾਂ, ਬਰਨਾਲੇ ਜ਼ਿਲ੍ਹੇ ਦਾ ਇਹ ਪਿੰਡ ਹੈ। ਇਹ ਉਹੀ ਕੇਸ ਹੈ ਇੰਦਰਜੀਤ ਮੈਡਮ ਵਾਲਾ, ਜਿੱਥੋਂ ਬਾਈ ਭਾਨੇ ਸਿੱਧੂ ਤੇ ਸਭ ਤੋਂ ਪਹਿਲਾ ਪਰਚਾ ਪਿਆ ਸੀ ਤੇ ਇਹ ਠੱਗੀ ਦਾ ਸ਼ਿਕਾਰ ਹੋਏ ਨੇ 55 ਲੱਖ ਰੁਪਏ ਦੀ। ਕਦੋਂ ਇਹਨਾਂ ਨਾਲ ਠੱਗੀ ਹੋਈ ਹੈ, ਕਿਵੇਂ ਹੋਈ ਹੈ, ਹੁਣ ਕਿਉਂ ਨਹੀਂ ਨਿਬੜਿਆ, ਉਹ ਸਾਰੀ ਗੱਲਬਾਤ ਆਪਾਂ ਇਹਨਾਂ ਤੋਂ ਪੁੱਛਦੇ ਹਾਂ। ਅਸੀਂ ਤਾਂ ਸਿਰਫ ਇਹ ਵੀਡੀਓ ਬਣਾਉਣ ਦਾ ਮਕਸਦ ਇਹ ਹੈ ਵੀ ਜਿਹੜੀਆਂ ਸਰਕਾਰਾਂ ਰੌਲਾ ਪਾਉਂਦੀਆਂ ਨੇ ਵੀ ਭਾਨਾ ਸਿੱਧੂ ਕੌਣ ਹੁੰਦਾ ਲੋਕਾਂ ਦੇ ਮਸਲੇ ਹੱਲ ਕਰਾਉਣ ਵਾਲਾ, ਸਾਡੇ ਕੋਲੇ ਆਓ, ਅਸੀਂ ਆਪਦੇ ਤਰੀਕੇ ਨਾਲ ਕਰਾਂਗੇ, ਕਾਨੂੰਨ ਦੀ ਲੜਾਈ ਲੜੋ। ਉਹ ਆਪਾਂ ਇਹਨਾਂ ਨੂੰ ਪੁੱਛਦੇ ਹਾਂ ਵੀ ਤੁਸੀਂ ਕਾਨੂੰਨ ਦੀ ਲੜਾਈ ਕਿਉਂ ਨਹੀਂ ਲੜੇ, 55 ਲੱਖ ਦੀ ਠੱਗੀ ਖਾ ਕੇ ਘਰੇ ਕਿਉਂ ਬੈਠੇ ਹੋ? ਮਾਤਾ, ਇੰਦਰਜੀਤ ਨਾਲ ਕਦੋਂ ਦਾ ਤੁਹਾਡਾ ਰੌਲਾ ਇਹ ਕੌਣ, ਸਾਰਾ ਪ੍ਰੋਪਰ ਦੱਸ ਦਿਓ, ਇਹ ਉਹੀ ਇੰਦਰਜੀਤ ਹੈ?
ਇੰਦਰਜੀਤ ਅਸੀਂ 2017 ਚ ਮਿਲੇ ਸੀ ਇੰਦਰਜੀਤ ਨੂੰ। ਮਤਲਬ ਅਖਬਾਰ ਤੋਂ ਦੇਖਿਆ ਸੀਗਾ ਤੇ ਅਸੀਂ ਉਹਦੇ ਦਫ਼ਤਰ ਗਏ।
ਇਹ ਕਿੱਥੋਂ ਦੀ ਹੈ?
ਇਹ ਲੁਧਿਆਣੇ ਦੇ ਨੇ।
ਇਹ ਉਹੀ ਕੇਸ ਹੈ ਜੇ ਤੁਹਾਨੂੰ ਯਾਦ ਹੋਵੇ, ਭਾਨੇ ਸਿੱਧੂ ਬਾਈ ਦੇ ਪਰਚਾ ਜਿਹਨੇ ਕਰਵਾਇਆ?
ਹਾਂ, ਹਾਂਜੀ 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 ਹਾਂ, ਇਹ ਉਹੀ ਕੇਸ ਹੈ ਜਿਨ੍ਹਾਂ ਨੇ ਪਰਚਾ ਭਾਨੇ ਸਿੱਧੂ ਤੇ ਕਰਵਾਇਆ ਸੀਗਾ।
ਠੀਕ ਹੈ।
ਇੰਦਰਜੀਤ ਕੁਲਾਰ ਇਮੀਗ੍ਰੇਸ਼ਨ ਹੈ।
ਓਕੇ।
ਹਾਂਜੀ ਹਾਂ।
ਕਿੱਥੋਂ ਦਾ ਤੁਹਾਡਾ ਵੀਜ਼ਾ ਸੀ?
ਸਾਡਾ ਲਵਾਉਣਾ ਤੇ ਇਹਨੇ ਅਮਰੀਕਾ ਦਾ ਵੀਜ਼ਾ ਸੀ, ਪਰ ਮਤਲਬ ਅਸੀਂ ਪੈਸੇ ਸਾਰੇ ਦਿੱਤੇ ਨੇ, ਅਮਰੀਕਾ ਦਾ ਵੀਜ਼ਾ ਨਹੀਂ ਲਵਾਇਆ।
ਟੋਟਲ ਇਹਨਾਂ ਨੂੰ ਤੁਸੀਂ ਕਿੰਨੇ ਪੈਸੇ ਦਿੱਤੇ ਨੇ?
ਸਾਡੇ ਇਕੱਲਿਆਂ ਦਾ 55,60,000 ਹੈ। ਦੋ ਸਾਡੇ ਨਾਲ ਨਵੇਂ ਸ਼ਹਿਰ ਦੇ ਨੇ, ਸੰਤੋਖ ਸਿੰਘ, ਸਰਬਜੀਤ ਕੌਰ, ਉਹਨਾਂ ਦਾ 30-30 ਲੱਖ ਹੈ ਦੋਵਾਂ ਦਾ।
ਹੂੰ। ਅੱਛਾ, ਲਗਭਗ 1 ਕਰੋੜ ਤੋਂ ਉੱਤੇ ਰਕਮ ਹੈ।
1 ਕਰੋੜ 15 ਲੱਖ ਦਾ ਅਸੀਂ ਇੱਥੇ FRI ਕਰਾਈ ਹੋਈ ਹੈ।
FIR ਤੁਹਾਡੀ 1 ਕਰੋੜ 15 ਲੱਖ ਦੀ ਦਰਜ ਹੈ।
ਹੋ ਹਾਂ ਹਾਂਜੀ, ਇਹ ਮੁੱਲਾਪੁਰ ਦਾਖਾ।
ਕਿਹੜੇ ਥਾਣੇ ਦੇ ਵਿੱਚ ਹੈ ਇਹ? ਮੁੱਲਾਪੁਰ ਦਾਖਾਂ।
ਹਾਂਜੀ।
17 ਤੁਹਾਡੀ ਠੱਗੀ ਕਿਹੜੇ ਸਾਲ 'ਚ ਹੋਈ ਸੀ?
ਸਾਡੀ 2017 ਤੋਂ ਲੈ ਕੇ 18 ਤੱਕ ਮਤਲਬ ਅਸੀਂ ਇਹਨੂੰ ਪੇਮੈਂਟ ਸਾਰੀ ਕਰਤੀ ਹੋਈ ਸੀ।
ਤੇ ਪੇਮੈਂਟ ਜਿੰਨੀ ਵੀ ਤੁਸੀਂ 1 ਕਰੋੜ ਤੋਂ ਉੱਤੇ ਰਕਮ ਹੈ, ਇਹ ਸਾਰੀ ਖਾਤੇ ਦੇ ਵਿੱਚ ਗਈ ਹੈ ਜਾਂ ਕੈਸ਼ ਹੈ?
ਨਹੀਂ, ਅਸੀਂ ਮਤਲਬ ਜ਼ਮੀਨ ਵੇਚੀ ਸੀ, ਮੇਰੇ ਕੋਲ ਕੈਸ਼ ਸੀ ਸਾਰਾ, ਅਸੀਂ ਕੈਸ਼ ਹੀ ਦਿੱਤਾ ਹੋਇਆ ਸਾਰਾ।
ਠੀਕ ਹੈ। ਕਿੰਨਾ ਤੁਸੀਂ ਜ਼ਮੀਨ ਵੇਚ ਕੇ ਪੈਸਾ ਉਹਨੂੰ?
ਅਸੀਂ 3 ਕਿੱਲੇ ਜ਼ਮੀਨ ਵੇਚੀ ਸੀ ਤੇ 3 ਕਿੱਲੇ ਗਹਿਣੇ ਪਾ ਕੇ ਉਹ ਪੈਸੇ ਦਿੱਤੇ ਸੀ ਇਹਨੂੰ।
3 ਕਿੱਲੇ ਸਾਰਾ ਇਕੱਠਾ ਕਰਿਆ ਸੀ ਪੈਸਾ ਤੁਸੀਂ।
ਹਾਂਜੀ ਹਾਂ, ਸਾਰਾ ਪੈਸਾ ਇਕੱਠਾ ਕੀਤਾ ਸੀ।
ਠੀਕ ਹੈ। ਤੇ ਉਸ ਤੋਂ ਬਾਅਦ ਜਦੋਂ ਤੁਸੀਂ ਇਹਨੂੰ ਪੈਸੇ ਸਾਰੇ ਦੇ ਤੇ, ਫਿਰ ਇਹਨੇ ਵੀਜ਼ੇ ਨੂੰ ਕਿਉਂ ਕੀ ਕਰਿਆ ਜੀ ਇਹਨੇ ਵੀਜ਼ਾ?
ਵੀਜ਼ੇ ਦਾ ਇਹਨੇ ਕੁਛ ਨਹੀਂ ਕੀਤਾ। ਇਹਨੇ ਮਤਲਬ ਬੱਚਿਆਂ ਨੂੰ, ਜਿਵੇਂ ਤਿੰਨ ਬੱਚੇ ਸੀ ਸਾਡੇ, ਦੋ ਉਹਨਾਂ ਦੀਆਂ ਬੇਟੀਆਂ, ਸਾਡਾ ਬੇਟਾ, ਇਹਨੇ ਬੱਚਿਆਂ ਨੂੰ ਸਿੰਗਾਪੁਰ, ਮਲੇਸ਼ੀਆ, ਥਾਈਲੈਂਡ ਘੁਮਾ ਕੇ ਦੋ ਵਾਰੀ, ਹਾਂਜੀ, ਦੋ ਵਾਰੀ ਘੁਮਾ ਕੇ ਉੱਥੋਂ ਵਾਪਸ ਲੈ ਆਂਦੇ।
ਹੂੰ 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 ਕਮਾ ਕੇ ਟੂਰਿਸਟ ਵੀਜ਼ਾ ਲਵਾ। ਹੂੰ। ਠੀਕ ਹੈ।
ਜਦੋਂ ਉੱਥੋਂ ਵਾਪਸ ਆਏ ਨੇ, ਦੂਜੀ ਵਾਰੀ ਗਏ ਤਾਂ ਅਸੀਂ ਆਪ ਪੈਸੇ ਦੇ ਕੇ ਫਿਰ ਲਿਆਂਦੇ, ਟਿਕਟਾਂ ਭੇਜੀਆਂ ਇੱਥੋਂ।
ਕਿਉਂ ਉੱਥੇ ਕੀ?
ਇਹਨੇ ਫੋਨ ਨਹੀਂ ਚੁੱਕਿਆ ਬਾਅਦ 'ਚ।
ਠੀਕ ਹੈ। ਤੋ ਮੰਨ ਕੇ ਚੱਲੋ ਤੁਹਾਡਾ ਇੰਦਰਜੀਤ ਨਾਲੋਂ ਕਿਹੜੇ ਸਾਲ ਦੇ ਵਿੱਚ ਬਿਲਕੁਲ ਸੰਪਰਕ ਟੁੱਟ ਗਿਆ ਸੀ, ਜਦੋਂ ਤੁਹਾਨੂੰ ਕੇਸ ਕਰਨਾ ਪਿਆ?
ਅਸੀਂ ਮਤਲਬ 2018 ਤੱਕ ਇਹਨੂੰ ਪੈਸੇ ਸਾਰੇ ਦੇ ਦਿੱਤੇ ਹੋਏ ਸੀ।
ਹੂੰ
ਇੱਕ ਸਾਲ ਮਤਲਬ ਅਸੀਂ ਇਹਦੀ ਵੇਟ ਕੀਤੀ ਹੈ ਵੀ ਚੱਲ ਸਾਡੇ ਨਾਲ ਸਮਝੌਤਾ ਕਰ ਲੈ।
ਹੂੰ
ਤੇ ਮੁੱਲਾਪੁਰ ਅਸੀਂ ਇਹਨੂੰ ਸੱਦਦੇ ਰਹੇ, DSP Bains ਪਰਵਾਨੇ ਭੇਜੇ, ਇਹ ਨਹੀਂ ਆਈ ਉੱਥੇ ਕੋਈ ਵੀ।
ਹੂੰ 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 ਹੂੰ
ਫਿਰ ਉਹ ਇਹਨੇ ਮਤਲਬ ਬੈਂਸ ਸਾਹਿਬ ਨੂੰ ਕਿਹਾ ਸੀ ਵੀ ਮੈਂ ਇਹਨਾਂ ਨਾਲ ਸਮਝੌਤਾ ਕਰਨੀ ਇੱਕ ਇੱਕ ਪਾਰਟੀ ਕਰਕੇ, ਵੀ ਇਹਨਾਂ ਨੂੰ ਪੈਸੇ ਦੇ ਦੂੰ, ਆਏ ਹੋਏ ਨੇ ਮੇਰੇ ਵੱਲ ਪੈਸੇ।
ਹੂੰ।
ਇਹ ਬਾਅਦ 'ਚ, ਹਾਂਜੀ, ਸਾਹਮਣੇ।
ਠੀਕ ਹੈ, ਮੰਨ ਗਈ ਸੀ ਪੈਸੇ DSP ਦੇ ਸਾਹਮਣੇ।
ਫਿਰ ਬਾਅਦ 'ਚ ਆਈ ਨਹੀਂ ਗੀ, ਅਸੀਂ ਸ਼ਾਮ ਤੱਕ ਵੇਟ ਕਰਦੇ ਰਹੇ ਉੱਥੇ।
ਠੀਕ ਹੈ। ਠੀਕ ਹੈ। ਹੁਣ ਤੁਹਾਡਾ ਸੰਪਰਕ ਕਿੰਨੇ ਸਾਲਾਂ ਤੋਂ ਟੁੱਟਿਆ ਹੋਇਆ ਸੀ ਇਹਦੇ ਨਾਲੋਂ ਲਗਾਤਾਰ, ਮਤਲਬ ਕੇਸ ਕਿੰਨੇ ਟਾਈਮ ਤੋਂ ਚੱਲ ਰਿਹਾ
ਕੇਸ ਤਾਂ ਚੱਲਦੇ ਨੂੰ 4 ਸਾਲ ਹੋ ਗਏ, 3 ਸਾਲ ਤਾਂ ਜ਼ਮਾਨਤ ਲੱਗੀ ਨੂੰ ਹੋ ਗਏ। ਅਸੀਂ, ਹਾਂਜੀ, ਇਹਦੀ ਜ਼ਮਾਨਤ ਇਹਨੇ ਹਾਈ ਕੋਰਟ ਪਹਿਲਾਂ ਲੁਧਿਆਣੇ ਕੈਂਸਲ ਹੋ ਗਈ ਸੀ, ਮਿਲੀ ਨਹੀਂ ਸੀ ਇਹਨੂੰ ਜ਼ਮਾਨਤ।
ਇਹਦੀ ਜਮਾ? ਹੂੰ ਹੂੰ।
ਫਿਰ ਇਹਨਾਂ ਨੇ ਹਾਈ ਕੋਰਟ ਚ ਲਾਤੀ।
ਹੁਣ ਇਹ ਭਗੌੜੀ ਚੱਲ ਰਹੀ ਹੈ?
ਗ੍ਰਿਫਤਾਰੀ ਤੋਂ?
ਹਾਂਜੀ, ਨਹੀਂ, ਹਾਂ, ਗ੍ਰਿਫਤਾਰੀ ਤਾਂ ਹੋਈ ਨਹੀਂ ਜਦੋਂ ਦੇ ਮਤਲਬ।
ਇਹਦੀ ਗ੍ਰਿਫਤਾਰੀ ਇੱਕ ਵਾਰੀ ਵੀ ਨਹੀਂ ਪਈ?
ਨਾ, ਨਾ ਜੀ ਨਾ, ਇੱਕ ਵਾਰੀ ਵੀ ਨਹੀਂ ਹੋਈ।
ਤੇ ਤੁਸੀਂ ਹੁਣ ਪ੍ਰਸ਼ਾਸਨ ਕੋਲੇ ਜਾ ਕੇ ਫਿਰ ਗੱਲਬਾਤ ਇਹ ਮਸਲੇ ਦੀ ਕੀਤੀ ਨਹੀਂ ਵੀ ਨਾ ਸਾਡੇ ਪੈਸੇ ਆਏ, ਨਾ ਤੁਹਾਡਾ ਮੁਜਰਮ ਹੈ ਜਿਹੜਾ ਉਹ ਫੜਿਆ ਗਿਆ ਇਹਦੀ?
ਅਸੀਂ ਤਾਂ ਜੀ ਬਹੁਤ ਵਾਰੀ ਜਾਂਦੇ ਹਾਂ ਵੀ ਮਤਲਬ ਜਦੋਂ ਕੋਈ ਨਵਾਂ ਅਫਸਰ ਆਉਂਦਾ ਉਦੋਂ ਬੁਲਾ ਲੈਂਦੇ ਨੇ ਵੀ ਤੁਸੀਂ ਆ ਜਾਓ, ਤੁਹਾਡਾ ਫੈਸਲਾ ਕਰਾ ਦਾਂਗੇ।
ਹੂੰ ਹੂੰ ਹੂੰ
ਮਤਲਬ ਨਾ ਇਹਦੀ ਗ੍ਰਿਫਤਾਰੀ ਹੋਈ, ਨਾ ਕੋਈ ਸਾਡਾ ਫੈਸਲਾ ਹੋਇਆ ਅਜੇ ਤੱਕ।
ਫਿਰ ਤੁਸੀਂ ਹੁਣ ਅੱਗੇ ਦਾ ਕੀ ਸੋਚਿਆ ਮਾਤਾ ਇਹ ਸਾਰੇ ਮਸਲੇ ਤੇ ਆਪਦੇ ਤੇ ਇੰਨਾ ਪੈਸਾ ਖਰਾਬ ਕਰਕੇ?
ਅਸੀਂ ਮਸਲੇ ਤੋਂ ਤਾਂ ਕੁਛ ਨਹੀਂ, ਅਸੀਂ ਬਸ ਇਹ ਕਹਿੰਦੇ ਸੀ ਸਰਕਾਰ ਨੂੰ ਵੀ ਚੱਲ ਸਾਡੀ ਹੈਲਪ ਕਰ ਦਿਓ ਵੀ ਸਾਡੇ ਪੈਸੇ ਵਾਪਸ ਆ ਜਾਣ। ਜਦੋਂ ਉਹਨਾਂ ਨੇ ਅਜੇ ਤੱਕ ਫੜਿਆ ਹੀ ਨਹੀਂ ਉਹਨੂੰ, ਨਾ ਉਹਦੀ ਜ਼ਮਾਨਤ ਕੈਂਸਲ ਕੀਤੀ।
ਹੂੰ ਹੁਣ ਕਹੀ ਜਾਂਦੇ ਨੇ, ਤੁਸੀਂ ਦੇਖਿਆ ਹੋਣਾ ਵੀ ਸਰਕਾਰੀ ਹਿਸਾਬ ਨਾਲ ਕੰਮ ਕਰੋ, ਤੁਸੀਂ ਹੋਰ ਕਿੰਨਾ ਕੁ ਸਮਾਂ ਲਮਕਦੇ ਰਹੋਗੇ ਕੇਸ 'ਚ ਜਾਂ ਭਾਨਾ ਸਿੱਧੂ ਕੋਲੇ ਜਾਣਾ ਚਾਹੋਗੇ?
ਸਰਕਾਰ ਅਸੀਂ ਜਦੋਂ ਸਾਡਾ ਕੋਈ ਹੱਲ ਨਾ ਹੋਇਆ ਫਿਰ ਅਸੀਂ ਜਾਵਾਂਗੇ ਹੀ।
ਠੀਕ ਹੈ।
ਵੀ ਜਦੋਂ ਹੁਣ ਤੱਕ 4 ਸਾਲ ਹੋ ਗਏ ਸਾਨੂੰ, 19 ਦਾ ਮਤਲਬ ਪਰਚਾ ਹੋਇਆ ਹੋਇਆ ਇੱਥੇ, 19 ਤੋਂ ਲੈ ਕੇ ਅਜੇ ਤੱਕ ਸਾਡੀ ਕੋਈ ਸੁਣਵਾਈ ਨਹੀਂ ਹੋਈ।
ਹੂੰ ਤੁਸੀਂ ਭਾਨੇ ਸਿੱਧੂ ਕੋਲੇ ਇਦੋਂ ਪਹਿਲਾਂ ਗਏ ਸੀ ਕਦੇ ਵੀ?
ਨਹੀਂ, ਅਸੀਂ ਭਾਨੇ ਸਿੱਧੂ ਕੋਲ ਪਹਿਲਾਂ ਨਹੀਂ ਸੀ ਗਏ।
ਤੇ ਤੁਸੀਂ ਆਪ ਦੇਖ ਲਓ ਜੀ, ਠੀਕ ਹੈ, ਹੁਣ ਬਾਈ ਨੇ ਤਾਂ ਚਲੋ ਬਾਹਰ ਆ ਜਾਣਾ, ਉਹਨੇ ਤਾਂ ਜਿਹੜੇ ਕੰਮ ਛੇੜੇ ਹੋਏ ਨੇ ਉਹਨੇ ਤਾਂ ਕਰੀ ਜਾਣੇ ਨੇ, ਪਰ ਮੈਂ ਸਰਕਾਰ ਤੋਂ ਤੇ ਪ੍ਰਸ਼ਾਸਨ ਤੋਂ ਇਹ ਚੀਜ਼ ਦਾ ਜਵਾਬ ਲੈਣਾ ਚਾਹੁੰਦਾ ਵੀ ਕਿਉਂ ਨਹੀਂ ਫੜਦੇ ਉਹ ਠੱਗ ਏਜੰਟਾਂ ਨੂੰ? ਉਹਨਾਂ ਦੀ ਤਾਂ ਤੁਸੀਂ ਇੱਕ ਵਾਰੀ ਗ੍ਰਿਫਤਾਰੀ ਤੱਕ ਵੀ ਨਹੀਂ ਪਾਈ ਹੈਗੀ, ਜਿਨ੍ਹਾਂ ਨੇ 1 ਕਰੋੜ 1.25 ਕਰੋੜ ਦੇ ਕੋਲੇ ਠੱਗੀ ਮਾਰੀ ਹੈ, ਤੇ ਤੁਸੀਂ 10,000 ਦਾ ਕਿਸੇ ਤੇ ਇਲਜ਼ਾਮ ਲਾ ਕੇ ਉਹਨੂੰ ਚੱਕ ਕੇ ਜੇਲ੍ਹ 'ਚ ਸੁੱਟਤਾ। ਠੀਕ ਹੈ, ਲੋਕੋ ਮਾੜੀ ਜਿਹੀਆਂ ਅੱਖਾਂ ਖੋਲੋ ਤੇ ਸੋਚੋ। ਤੇ ਸਰਕਾਰ ਜੀ, ਆਹ ਬੰਦਿਆਂ ਦਾ ਟਿਕਾਣਾ ਤੁਹਾਨੂੰ ਮੈਂ ਦੱਸਤਾ, ਤੇ ਆਪਦਾ ਪ੍ਰੋਪਰ ਮਾਤਾ ਮਾੜਾ ਜਿਹਾ ਐਡਰੈਸ ਦੱਸ ਦਿਓ, ਕੋਈ ਪੰਜਾਬ ਪੁਲਿਸ ਦਾ ਆਫੀਸਰ ਜਾਂ ਕੋਈ ਸਰਕਾਰ ਦਾ ਬੰਦਾ ਇਹ ਘਰ 'ਚ ਆ ਕੇ ਇਹਨਾਂ ਦੇ ਡਾਕੂਮੈਂਟਾਂ ਦੀ ਇਨਕੁਆਇਰੀ ਕਰਨਾ ਚਾਹੁੰਦਾ ਹੋਵੇ ਤਾਂ ਕਰ ਸਕਦਾ। FIRਾਂ ਦੀ ਜਾਂ ਪੇਮੈਂਟ ਦੀ ਸਾਰੀਆਂ ਡਿਟੇਲਾਂ ਨੇ ਇਹਨਾਂ ਕੋਲੇ, ਜੇ ਕਿਸੇ ਨੂੰ ਐਂ ਲੱਗਦਾ ਹੋਵੇ ਹਲੇ ਵੀ ਵੈਸੇ ਹੀ ਮਾਰੀ ਜਾਂਦੇ ਨੇ। ਮਾਤਾ, ਇਹ ਮਹਿਲ ਕਲਾਂ ਦੇ ਵਿੱਚ ਕੀ ਨਾਂ ਤੋਂ ਹੈ ਘਰ ਆਪਣਾ?
ਇਹ ਜੀ ਪਾਤੜਾਂ ਵਾਲੇ, ਮਹਿਲ ਕਲਾਂ ਤੇ ਭੱਠਲ ਪੱਤੀ ਪਾਤੜਾਂ ਵਾਲੇ, ਛੀਨੀ ਵਾਲਾ ਰੋਡ।
ਪੱਤ। ਠੀਕ ਹੈ, ਤੁਸੀਂ ਆ ਕੇ ਕੋਈ ਵੀ ਸਰਕਾਰ ਦਾ ਬੰਦਾ ਪਤਾ ਕਰ ਲੇ, ਪਰ ਮੈਂ ਤਾਂ ਇਹ ਕਹਿੰਦਾ ਵੀ ਜੇ ਤੁਸੀਂ ਇਹ ਸਾਰੇ ਕੰਮ ਕਰੋ ਹਨਾ, ਜੇ ਕਾਨੂੰਨ ਚੰਗੇ ਤਰੀਕੇ ਨਾਲ ਆਪਦੇ ਕੰਮ ਕਰੇ, ਲੋਕਾਂ ਨੂੰ ਭਾਨੇ ਸਿੱਧੂ ਕੋਲੇ ਜਾਣ ਦੀ ਬਿਲਕੁਲ ਵੀ ਲੋੜ ਨਾ ਪਵੇ। ਵੀਡੀਓ ਸ਼ੇਅਰ ਕਰ ਦਿਓ ਜੀ, ਤੇ ਇਹ ਜੇ ਠੱਗ ਏਜੰਟਾਂ ਤੋਂ ਬਚੋ। ਤੇ ਤੁਸੀਂ ਆਪ ਦੇਖ ਲਓ, ਉਹ 10,000 ਦਾ ਇਲਜ਼ਾਮ ਲਾਉਂਦੀ ਆ, 1.25 ਕਰੋੜ 15 ਲੱਖ ਰੁਪਏ ਦੀ ਠੱਗੀ ਕੀਤੀ ਹੋਈ ਆ, ਸਾਹਮਣੇ ਤੁਹਾਡੇ ਪ੍ਰੂਫ ਬੰਦੇ ਬੈਠੇ ਨੇ।